ਸਪੀਡ ਲੈਸ ਦਾ ਕਰਦੇ ਨੰਬਰ ਤਿੰਨ ਚਾਰ ਇੱਕ ਆ ਉਹ। ਬੋਲ ਵੀ ਲੋਕ ਹੋਈ ਹੈ ਨਾ।
ਮਾੜਾ ਬੋਲਦੇ ਦੇ ਮੂਹਰੇ ਨਾ ਹੋ ਵੀਰੇ, ਬਣ ਕੇ ਲਾਈਵ ਦੇ ਮੂਹਰੇ ਨਾ ਹੋ ਯਾਰ।
ਕੋਈ ਜਣਾ ਬੋਲੀ ਚੱਲੋ।
ਬੋਲੀ।
ਬੋਲੋ ਯਾਰ।
ਖਾੜਾ ਨਗਰ ਦੇ ਸਮੁੱਚੇ, ਮੈਂ ਬੋਲਦਾ ਛੋਟੇ ਵੀਰ, ਅਖਾੜਾ ਨਗਰ ਦੇ ਸਮੁੱਚੇ ਨੌਜਵਾਨ ਜਿਨ੍ਹਾਂ ਨੂੰ ਕਬੂਤਰ ਰੱਖਣ ਦਾ ਸ਼ੌਕ ਆ, ਉਹਨਾਂ ਨੇ ਬੜੇ ਸਾਰਿਆਂ ਨੇ ਮਿਹਨਤ ਕਰਕੇ ਅੱਜ ਜੋ ਖਾੜਾ ਪਿੰਡ ਵਿੱਚ ਬਾਜੀ ਕਰਵਾਈ, ਉਹ ਬਹੁਤ ਹੀ ਅਮਨ ਅਮਨ ਦੇ ਨਾਲ ਤੇ ਪੂਰੇ ਨਿਯਮਾਂ ਦੇ ਨਾਲ ਨੇਪਰੇ ਚੜ੍ਹੀ, ਜਿਹਦੇ ਵਿੱਚ ਸਾਡੇ ਨੇੜੇ ਨਜ਼ਦੀਕੀ ਪਿੰਡ ਦੇ ਸਿੱਧਵਾਂ ਦੇ ਵੀਰ ਗੁਲਜ਼ਾਰ ਦਾ ਕਬੂਤਰ ਤੀਜੇ ਨੰਬਰ ਤੇ ਆਇਆ, ਜਿੱਥੇ ਉਹਨੂੰ ਮੋਟਰਸਾਈਕਲ ਮਿਲਿਆ ਨਾਲ, ਉੱਥੇ ਤਕਰੀਬਨ ਛਿਆਸੀ ਹਜ਼ਾਰ ਰੁਪਈਆ, ਸਤਾਸੀ ਹਜ਼ਾਰ ਉਹਨੇ ਇਨਾਮ ਜਿੱਤਿਆ, ਜਿੱਥੇ ਉਹਨੂੰ ਮੁਬਾਰਕਬਾਦ ਦਿੰਦੇ ਆ।
ਬਾਅਦ ਚ ਲਾਵਾਂਗੇ ਉੱਤੇ ਸਾਰਾ ਕੁਝ, ਟੈਨਸ਼ਨ ਨਾ ਲੈ ਲਓ। ਸਤਾਸੀ ਹਜ਼ਾਰ ਰੁਪਈਆ।
ਉੱਥੇ ਆਸ ਕਰਦੇ ਆ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਹ ਸਾਰੇ ਵੀਰ ਇਸੇ ਤਰ੍ਹਾਂ ਬਾਜ਼ੀਆਂ ਜਿੱਤਦੇ ਰਹਿਣ। ਧੰਨਵਾਦ।
ਆ ਚੱਕ ਬਾਈ, ਤੋਂ ਪਹਿਲਾਂ ਪੈਸੇ ਫੜਾ ਦੇ ਬਾਈ, ਫੜਾ ਦੇ, ਫੜਾ ਦੇ ਬਾਈ।
ਹਾਂ ਹਾਂ,
ਜੋਤ ਕਿੱਥੇ ਆ ਹੁਣ?
ਜੋਤ ਆ ਜਾ ਬਈ,
ਜੋਤ ਆ ਜਾ ਵੀਰੇ।
ਆ ਜਾ, ਆ ਜਾ।
ਉੱਥੇ ਆ ਜੀ ਹੁਣੇ, ਆ ਜਾਓ ਉੱਥੇ, ਉੱਥੇ ਕੱਢ ਦਿੰਦਾ। ਆ ਜਾਓ ਉੱਥੇ, ਆ ਜਾਓ ਉਧਰ ਹੀ ਆ ਜਾਓ।
ਬਹੁਤ ਹੀ ਖੁਸ਼ੀ ਵਾਲੀ ਗੱਲ ਆ ਕਿ ਜਿੱਥੇ ਇਸ ਖਾੜਾ ਨਗਰ ਦੇ ਸਮੁੱਚੇ ਨੌਜਵਾਨਾਂ ਨੇ ਇਹ ਕਬੂਤਰਾਂ ਦੀ ਬਾਜੀ ਨੂੰ ਬੜੇ ਵਧੀਆ ਢੰਗ ਨਾਲ ਕਰਵਾਇਆ, ਨਗਰ ਨੇ ਸਹਿਯੋਗ ਦਿੱਤਾ, ਉੱਥੇ ਅੱਜ ਜੋ ਇਨਾਮ ਜਿੱਤੇ ਆ, ਫਸਟ ਇਨਾਮ ਜਿਹੜੇ ਵੀਰ ਨੇ ਜਿੱਤਿਆ, ਉਹ ਸਾਡਾ ਪ੍ਰਵਾਸੀ ਭਾਰਤੀ ਵੀਰ ਆ, ਜਿਨ੍ਹਾਂ ਦਾ ਅਮਰੀਕਾ ਦੇ ਵਿੱਚ ਬਹੁਤ ਵੱਡਾ ਕਾਰੋਬਾਰ ਆ ਤੇ ਪ੍ਰਮਾਤਮਾ ਨੇ ਉਹਨਾਂ ਨੂੰ ਇੱਕ ਵੱਖਰੀ ਤਰ੍ਹਾਂ ਦਾ ਸ਼ੌਕ ਦਿੱਤਾ ਤੇ ਉਹ ਸ਼ੌਕ ਦੇ ਵਿੱਚ ਵੀ ਉਹ ਪੂਰੀ ਤਰ੍ਹਾਂ ਜੇਤੂ ਹੋ ਕੇ ਉੱਭਰਦੇ ਨੇ। ਸਾਡਾ ਇਹ ਜੋਤ ਵੀਰ ਹਿੱਸੋਵਾਲ ਤੇ ਉਹਦਾ ਛੋਟਾ ਭਰਾ, ਇਹਨਾਂ ਦੋਨਾਂ ਦੇ ਕਬੂਤਰ ਮੰਨ ਲਓ ਫਸਟ ਆਏ ਆ। ਉਹਨਾਂ ਨੂੰ ਜਿੱਥੇ ਤਕਰੀਬਨ ਇਹ ਸੱਤ ਲੱਖ ਦੇ ਨੇੜੇ ਰੁਪਈਆ ਉਹ ਜਿੱਤੇ ਆ ਦੋਨੇ ਵੀਰ ਤੇ ਨਾਲ ਦੋ ਮੋਟਰਸਾਈਕਲ। ਮੈਂ ਸਮੁੱਚੇ ਨਗਰ ਵਾਸੀਆਂ ਵੱਲੋਂ ਦੋਨਾਂ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਪਹਿਲਾ ਦੂਜਾ ਨਾਮ ਵਾਧਾ ਜੀ।
ਇੱਕ ਫਰਿੱਜ ਵੀ ਆਈ ਵਾਧੇ ਵਾਲੀ।
ਨਾਲ ਇਹਨਾਂ ਦੇ ਵਾਧੇ ਵਾਲੇ ਪੈਸੇ ਵੀ ਇੱਕ ਲੱਖ ਗਿਆਰਾਂ ਹਜ਼ਾਰ ਦੇ ਕਰੀਬ ਤੇ ਨਾਲ ਫਰਿੱਜ ਆ ਜੋ ਸੈਂਤੀ ਕਬੂਤਰਾਂ ਨੇ ਅਲੱਗ ਤਿੰਨ ਤਿੰਨ ਹਜ਼ਾਰ ਰੁਪਈਆ ਲਾਇਆ ਸੀ। ਦੋਨਾਂ ਨੂੰ ਮੁਬਾਰਕਬਾਦ ਦਿੰਦੇ ਹੋਏ ਸਾਰੇ ਨੌਜਵਾਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਜਿਹੜੇ ਬਾਹਰੋਂ ਵੀਰ ਆਏ ਆ, ਨਹੀਂ ਜਿੱਤੇ, ਜ਼ਿੰਦਗੀ 'ਚ ਕਦੇ ਦਿਲ ਨਹੀਂ ਛੱਡੀਦਾ, ਮਿਹਨਤ ਕਰੋ, ਕਦੇ ਤੁਹਾਡੇ ਵੀ ਕਰਮ ਜਾਗਣਗੇ, ਤੁਹਾਡੇ ਕਬੂਤਰ ਵੀ ਫਾਸਟ ਆਉਣਗੇ। ਤੇ ਖਾੜੇ ਨਗਰ ਦੇ ਸਾਰੇ ਨੌਜਵਾਨ ਸਾਡੇ, ਖਾਸ ਕਰਕੇ ਸਵਰਗਵਾਸੀ ਵੀਰ ਅਵਤਾਰ ਸਿੰਘ, ਸਾਡੀ ਚਾਚੀ, ਜਿਨ੍ਹਾਂ ਨੇ ਇਹ ਘਰ ਆਪਣੇ ਇਹਨਾਂ ਨੌਜਵਾਨ ਬੱਚਿਆਂ ਲਈ ਸੇਵਾ ਲਈ ਦਿੱਤਾ ਵੀ ਇੱਥੇ ਕਰ ਲਓ, ਇਹਨਾਂ ਦਾ ਵੀ ਮੈਂ ਸਾਰੇ ਸੰਗਤ ਵੱਲੋਂ ਧੰਨਵਾਦ ਕਰਦਾ। ਬਹੁਤ ਬਹੁਤ ਮੁਬਾਰਕਾਂ। ਜਿਹੜੇ ਵੀਰ ਸਵੇਰ ਤੋਂ ਪਾਣੀ ਪਿਲਾ ਰਹੇ ਆ ਸਾਰੇ ਨੌਜਵਾਨਾਂ ਨੂੰ ਤੇ ਆ ਮੂਵੀ ਬਣਾ ਰਿਹਾ ਵੀਰ, ਉਹ ਵੀ ਕਹਿੰਦਾ ਮੈਨੂੰ ਸ਼ੌਕ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਬਹੁਤ ਸੋਹਣੀ ਬਾਜੀ ਹੋਈ ਆ ਬਾਈ।
ਉਹ ਤਾਂ ਹੱਥ ਮਾਰ।
ਆ ਜਾ ਫਿਰ ਹੁਣ ਨਾਲ ਹੀ ਮਾਰਨਾ ਹੱਥ, ਕਾਹਦੇ ਮਾਰਨਾ?
ਵੀਰੇ, ਇਹਨਾਂ ਦਾ ਸਨਮਾਨ ਸਨਮੂਨ ਜਿਹਾ ਕਰਨਾ ਵੀਰੇ ਉਹਨਾਂ ਦਾ ਹਜੇ।
ਬਸ ਠੀਕ ਆ।
ਇੱਥੇ ਹੀ ਆ ਬਈ, ਆਹ ਆ ਬੈਗ ਉਹਨਾਂ ਯਾਰ ਇੱਕ।
ਆ ਇਹਨੂੰ।